ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ। ਅੱਜ ਦੀ ਵੀਡੀਓ 'ਚ ਧਾਲੀਵਾਲ ਫਾਰਮ ਪੇਜ ਵੱਲੋਂ ਤੇ ਰੌਕੇ YouTube page ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਇਹ ਵੀਡੀਓ ਆਪਾਂ ਪਿੰਡ ਰੌਕੇ ਕਲਾਂ, ਜ਼ਿਲ੍ਹਾ ਮੋਗਾ ਤੋਂ ਬਣਾ ਰਹੇ ਹਾਂ। ਇਹ ਵੀਡੀਓ ਵਿੱਚ ਇੱਕ ਆਪਾਂ ਗਾਂ ਤੁਹਾਨੂੰ ਸਾਹੀਵਾਲ ਤੇ ਜਰਸੀ ਕ੍ਰੋਸ ਦਿਖਾ ਰਹੇ ਹਾਂ ਜੀ। ਇਹ ਗਾਂ ਬਾਈ ਜੀ ਆ ਦੱਸਣਗੇ ਬਾਈ ਜੀ ਡਿਟੇਲ, 91 ਸੂਏ ਆ, ਕੀ ਇਹਦਾ ਰਿਕਾਰਡ ਆ ਜੀ, ਸਾਰਾ ਕੁਝ ਦੱਸਣਗੇ ਤੇ ਬਾਕੀ ਬਾਅਦ 'ਚ ਤੁਹਾਨੂੰ ਤੋਰ ਕੇ ਵੀ ਦਿਖਾਉਣਗੇ।
ਤੀਜੇ ਸੂਏ ਸੂਣਾ ਨੇ ਵੀਰੇ।
ਹਾਂਜੀ।
ਤੀਜੇ ਸੂਏ ਸੂਣਾ।
ਹਾਂਜੀ ਹਾਂਜੀ।
ਤੇ ਪਿਛਲੇ ਸੂਏ ਸੀਗਾ 13 ਕੁ ਕਿਲੋ ਦੁੱਧ ਦੇ ਥੱਲੇ।
ਹਾਂਜੀ ਹਾਂਜੀ।
ਤੇ ਉਹ ਠੰਡੀ ਸੀਲ ਆ, ਕੋਈ ਦਿੱਕਤ ਨਹੀਂ।
ਠੀਕ ਆ ਜੀ। ਤੇ ਦੁੱਧ ਕਿੰਨਾ ਦੱਸਿਆ ਸੀ?
13 ਕਿਲੋ ਦਿੱਤਾ ਪਿਛਲੇ ਨਾਰਮਲ ਸੇਵਾ ਨਾਲ ਤੇ ਲਿੱਸੀ ਸੀ ਥੋੜਾ ਗੇਰਾ ਹੋਇਆ ਕੀ ਰਾਜੀ ਆ ਪੂਰੀ।
ਹਾਂਜੀ ਹਾਂਜੀ। ਅੱਗੇ ਬਾਈ ਜੀ ਦੱਸਦੇ ਆ ਵੀ ਲਿੱਸੀ ਸੀਗੀ, 13 ਲੀਟਰ ਦੁੱਧ ਦਿੱਤਾ ਸੀ। ਐਰਕੀ ਯਾਰ ਥੋੜੀ ਜਿਹੀ ਵਜਨ 'ਚ ਵੀ ਆ।
ਐਤਕੀ 16 ਕਿਲੋ ਦੁੱਧ ਦੇ ਦੂਗੀ।
16 ਕਿਲੋ ਦਾ ਰਿਕਾਰਡ ਬਾਈ ਦੱਸ ਰਹੇ ਆ। ਬਾਕੀ ਤੁਸੀਂ ਦੁੱਧ ਦਾ ਸੰਭਾਈ ਤੇ ਹੁੰਦਾ ਜੀ, ਜਿਹੜਾ ਸੰਭਾਈ ਕਰ ਲੂਗਾ ਜੀ ਉਹ ਦੁੱਧ ਲੈ ਲੂਗਾ। ਬਾਕੀ ਗਰਮੀ ਦਾ ਕੋਈ ਇਹ ਗਾਂ ਨੂੰ ਚੱਕਰ ਨਹੀਂ, ਗਰਮੀ ਪੂਰੀ ਸਹਿਣ ਕਰਨ ਵਾਲੀ। ਹਾਂਜੀ ਬਾਈ, ਤੋਰ ਦਿਓ ਜੀ। ਬਾਕੀ ਬਾਈ ਦਾ ਥੋੜਾ ਜਿਹਾ ਮਤਲਬ ਕਿ ਸੰਭਾਈ ਦਾ ਐਰਕੀ ਯਾਰ ਇਹਨੂੰ ਬਾਈ ਜੀ ਦੱਸ ਰਹੇ ਆ ਵੀ ਵਧੀਆ ਸਾਂਭੀ ਆ। ਪਿਛਲੇ ਸੂਏ ਥੋੜੀ ਜਿਹੀ ਲਿੱਸੀ ਰਹਿਣ ਦੇ ਕਰਕੇ ਦੁੱਧ ਘੱਟ ਵੀ ਦਿੱਤਾ ਸੀਗਾ। ਆ ਦੇਖ ਸਕਦੇ ਆ ਤੁਸੀਂ ਚੱਡਾ, ਹਜੇ 15 ਦਿਨਾਂ ਦੀ ਕੱਚੀ ਆ ਜੀ। 15 ਦਿਨ ਤਾਂ ਆਰਾਮ ਨਾਲ ਹੀ ਲੈ ਜੂ ਬਾਈ ਜੀ। ਹਾਂਜੀ, ਬਾਕੀ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਫੋਨ ਨੰਬਰ ਪਾ ਦਾਂਗੇ। ਰੇਟ ਬਾਈ ਜੀ ਕਹਿੰਦੇ ਵੀ ਫੋਨ ਤੇ ਹੀ ਹੋਊਗਾ।
25 ਤਰੀਕ ਨੂੰ ਦਿਨ ਪੂਰੇ ਇਹਦੇ ਤੇ ਉੱਪਰ ਲੈ ਵੀ ਜਾਣਾ।
ਹਾਂਜੀ, 25 ਤਰੀਕ ਨੂੰ ਬਾਈ ਜੀ ਦਿਨ ਦੱਸ ਰਹੇ ਆ, ਕਹਿੰਦੇ ਦਿਨ ਪੂਰੇ ਆ ਤੇ ਰਾਜੀ ਹੋਣ ਦੇ ਕਰਕੇ ਥੋੜੀ ਜਿਹੀ ਸਖਾਲੀ ਰਹੀ ਕਰਕੇ ਐਰਕੀ ਯਾਰ ਬਾਈ ਕਹਿੰਦੇ 25 ਤਰੀਕ ਤੋਂ ਵੀ ਗਾਂਹ ਜਾ ਸਕਦੀ ਆ, ਦਿਨ ਵੱਧ ਵੀ ਲੈ ਸਕਦੀ ਆ। ਹਾਂਜੀ ਬਾਈ, ਨੰਬਰ ਬੋਲ ਦਿਓ ਜੀ।
94784।
ਹਾਂ, 94784।
48163।
48163 ਬਾਈ ਦਾ ਨੰਬਰ ਆ। ਰੌਕੇ ਕਲਾਂ ਪਿੰਡ ਆ ਜੀ। ਹੋਰ ਵੀ ਡਿਟੇਲ ਤੁਸੀਂ ਸਾਂਝੀ ਕਰਨੀ ਹੋਈ ਤਾਂ ਬਾਈ ਦੇ ਨਾਲ ਜਿਹੜਾ ਤੁਸੀਂ ਨੰਬਰ ਡਿਸਕ੍ਰਿਪਸ਼ਨ 'ਚ ਪਾਵਾਂਗੇ, ਉਹ 'ਤੇ ਤੁਸੀਂ ਪੁੱਛ ਸਕਦੇ ਆ। ਬਾਕੀ ਅੱਜ ਦੀ ਵੀਡੀਓ ਦੇ ਵਿੱਚ ਆਪਣਾ ਇੰਨਾ ਹੀ ਸੀ। ਬਾਕੀ ਇੱਕ ਵਾਰੀ ਦੁਬਾਰਾ ਤੁਹਾਨੂੰ ਨਿਗਾਹ ਮਰਾ ਦਿੰਨੇ ਆ। ਆਹ ਦੇਖ ਲਓ ਜੀ, ਥਣ ਬਹੁਤ ਸੋਹਣੇ ਆ, ਮੁੱਠੀ ਨਾਲ ਚੋਣ ਵਾਲੇ ਥਣ ਆ ਜੀ। ਤੇ 15 ਦਿਨ ਕੱਚੀ ਹੋਣ ਦੇ ਬਾਵਜੂਦ ਥੋੜਾ ਚੱਡਾ ਇਹਦਾ ਦਿੱਖ ਨਹੀਂ ਬਣ ਰਹੀ। 15 ਦਿਨਾਂ ਨੂੰ ਤੁਸੀਂ ਆਪ ਹੀ ਦੇਖੋਗੇ, ਗਾਂ ਰਾਜੀ ਦੇ ਹਿਸਾਬ ਦੇ ਨਾਲ ਬਹੁਤ ਵਧੀਆ ਚੱਡਾ ਬਣਾ ਦੂ ਗਾਂ। ਸਾਹੀਵਾਲ ਤੇ ਜਰਸੀ ਕ੍ਰੋਸ ਆ, ਗਰਮੀ ਦਾ ਕੋਈ ਚੱਕਰ ਨਹੀਂ।
ਚਵਾਈ ਤਾਂ ਬਹੁਤ ਮੋਟੀ ਹੈ।
ਚਵਾਈ ਬਹੁਤ ਮੋਟੀ ਆ, ਕੋਈ ਉਹ ਜਿਹਾ ਚੱਕਰ ਨਹੀਂ ਜੀ। ਬਾਕੀ ਜਦੋਂ ਗਾਹਕ ਨੇ ਸੌਦਾ ਕਰਨਾ, ਸਾਰਾ ਕੁਝ ਦੇਖ ਕੇ ਪਰਖ ਕੇ ਲੈ ਕੇ ਜਾਂਦਾ ਜੀ। ਬਾਕੀ ਅੱਜ ਦੀ ਵੀਡੀਓ 'ਚ ਆਪਣਾ ਇੰਨਾ ਹੀ। ਹਾਂਜੀ ਬਾਈ ਜੀ, ਠੀਕ ਹੈ, ਸਤਿ ਸ਼੍ਰੀ ਅਕਾਲ ਜੀ।